ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਉਨੱਤੀ ਸ਼ਬਦ ਕੱਲ ਸੰਪੂਰਨ ਹੋਏ ਹਨ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਤਿਪਦਾ ਇੱਕ ਤੁੱਕਾ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਸ਼ਬਦ ਤਿਪਤਾ ਇੱਕ ਤੁੱਕਾ ਹੈ। ਭਾਵ ਕਿ ਤਿੰਨ ਬੰਦਾਂ ਵਾਲਾ ਇੱਕ ਇੱਕ ਤੁਕ ਤੇ ਤਿੰਨ ਬੰਦ ਹਨ ਸ਼ਬਦ ਦੇ। ਇਹ ਸ਼ਬਦ ਭਗਤ ਜੀ ਉਚਾਰਨ ਕਰਦੇ ਹਨ ਜੀ। ਕੀਓ ਸਿੰਗਾਰ ਮਿਲਨ ਕੈ ਤਾਈ, ਹਰ ਨਾ ਮਿਲੇ ਜਗ ਜੀਵਨ ਗੁਸਾਈ। ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਇੱਕ ਜੀਵ ਰੂਪ ਇਸਤਰੀ ਦੀ ਉਦਾਹਰਨ ਲੈਂਦੇ ਹੋਏ ਇਸ ਸ਼ਬਦ ਦੇ ਵਿੱਚ ਬਚਨ ਕਰਦੇ ਹਨ, ਕਿਉਂਕਿ ਸਤਿਗੁਰਾਂ ਦੇ ਮੁਤਾਬਕ, ਬਾਣੀ ਦੇ ਮੁਤਾਬਕ ਜਿੰਨੇ ਜੀਵ ਸ੍ਰਿਸ਼ਟੀ ਦੇ ਵਿੱਚ ਹਨ, ਪੁਰਖ ਪਰਮੇਸ਼ਰ ਪਤੀ ਪਰਮਾਤਮਾ ਦੀਆਂ ਅਸੀਂ ਜੀਵ ਰੂਪ ਇਸਤਰੀਆਂ ਹਾਂ। ਇੱਥੇ ਭਗਤ ਕਬੀਰ ਸਾਹਿਬ ਜੀ ਵਰਣਨ ਕਰਦੇ ਹੋਏ ਉਹਦੇ ਮਿਲਾਪ ਬਾਰੇ ਗੱਲ ਕਰਦੇ ਹਨ ਭਗਤ ਜੀ ਕਿ ਉਹ ਸਿੰਗਾਰ ਮਿਲਨ ਪ੍ਰਭ ਤਾਈ, ਹਰ ਨਾ ਮਿਲੈ ਜਗ ਜੀਵਨ ਗੁਸਾਈ। ਤੇ ਇਹਦੇ ਪ੍ਰਤੀ ਅਨੇਕਾਂ ਹੀ ਬਾਣੀ ਦੇ ਵਿੱਚ ਸ਼ਬਦ ਉਦਾਹਰਨਾਂ ਮਿਲ ਜਾਣਗੀਆਂ। ਉਮਕਿਓ ਹੀਓ ਮਿਲਨ ਪ੍ਰਭ ਤਾਈ, ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ, ਉਮਕਿਓ ਹੀਓ ਮਿਲਨ ਪ੍ਰਭ ਤਾਈ। ਇੱਥੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਉਹ ਸ਼ਿੰਗਾਰ ਮਿਲਨ ਪ੍ਰਭ ਤਾਈ, ਕਹਿੰਦੇ ਉਹ ਮਾਲਕ ਨੂੰ ਮਿਲਣ ਵਾਸਤੇ, ਪ੍ਰਭੂ ਪਤੀ ਪਰਮਾਤਮਾ ਦੇ ਮੇਲ ਵਾਸਤੇ ਮੈਂ ਜੀਵ ਰੂਪੀ ਇਸਤਰੀ ਨੇ ਸ਼ਿੰਗਾਰ ਕੀਤਾ ਹੈ ਕਿ ਉਹ ਸ਼ਿੰਗਾਰ ਮਿਲਨ ਪ੍ਰਭ ਤਾਈ, ਕਿ ਉਹਦਾ ਮੇਲ ਹੋ ਜਾਵੇ। ਜਿਸ ਤਰ੍ਹਾਂ ਇੱਥੇ ਉਦਾਹਰਨ ਬਣ ਜਾਂਦੀ ਹੈ ਸੰਸਾਰੀ ਜੀਵ ਰੂਪੀ ਇਸਤਰੀ ਦੀ ਕਿ ਜਿਵੇਂ ਪਤੀ ਦੇ ਮੇਲ ਵਾਸਤੇ ਇੱਕ ਪਤਨੀ ਸ਼ਿੰਗਾਰ ਕਰਦੀ ਹੈ, ਪਤੀ ਨੂੰ ਉਡੀਕਦੀ ਹੈ ਕਿ ਪਤੀ ਘਰ ਆਉਣਾ ਹੈ, ਉਹਦਾ ਸ਼ਿੰਗਾਰ ਤਾਂ ਸਫਲ ਹੈ ਜਦੋਂ ਪਤੀ ਦਾ ਮੇਲ ਹੁੰਦਾ ਹੈ। ਬਹੁਤ ਚਿਰ ਬਾਅਦ ਪਤੀ ਆਉਂਦਾ ਹੈ ਤੇ ਉਹਦੀ ਉਡੀਕ ਦੇ ਵਿੱਚ ਉਹ ਸ਼ਿੰਗਾਰ ਕਰਦੀ ਹੈ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਉਹ ਤਾਂਘ ਪ੍ਰਗਟ ਕਰਦੇ ਹਨ, ਉਹ ਛੱਲ ਪ੍ਰਗਟ ਕਰਦੇ ਹਨ ਕਿ ਉਹ ਸ਼ਿੰਗਾਰ ਮਿਲਨ ਪ੍ਰਭ ਤਾਈ। ਕਹਿੰਦੇ ਮੈਂ ਭਗਤ ਜੀ ਕਹਿੰਦੇ ਉਹ ਪ੍ਰਮਾਤਮਾ ਪਤੀ ਨੂੰ ਮਿਲਣ ਵਾਸਤੇ, ਭਗਤ ਜੀ ਕਹਿੰਦੇ ਮੈਂ ਜੀਵ ਰੂਪ ਇਸਤਰੀ ਨੇ ਸ਼ੁਭ ਗੁਣਾਂ ਦਾ ਸ਼ਿੰਗਾਰ ਧਾਰਨ ਕੀਤਾ ਹੈ, ਉਹਦੀ ਮੇਲ ਵਾਸਤੇ, ਉਹਨੂੰ ਮਿਲਣ ਦੇ ਵਾਸਤੇ, ਉਹਦੀ ਤਾਂਘ ਵਾਸਤੇ ਮੇਰੇ ਛੱਲ ਹਿਰਦੇ ਦੇ ਵਿੱਚ ਪ੍ਰੇਮ ਉਤਸ਼ਾਹ ਪੈਦਾ ਹੋਇਆ, ਇਸ ਕਰਕੇ ਮੈਂ ਸ਼ਿੰਗਾਰ ਧਾਰਨ ਕੀਤਾ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਕਹਿੰਦੇ ਪਰ ਹਰੀ ਜਿਹੜਾ ਹੈ ਉਹ ਜਗਤ ਦਾ ਮਾਲਕ ਹੈ, ਉਹ ਵੱਡਾ ਹੈ। ਜਗ ਜੀਵਨ ਜਿਹੜਾ ਜਗਤ ਨੂੰ ਜਿੰਦਿਆਂ ਰੱਖਦਾ ਹੈ, ਜਗਤ ਨੂੰ ਪਾਲ ਰਿਹਾ ਗੁਸਾਈ, ਉਹਦਾ ਮੇਲ ਨਹੀਂ ਹੋਇਆ। ਹਰ ਮੇਰੋ ਪਿਰ ਹੂੰ ਹਰ ਕੀ ਬਿਹੁਰੀਆ। ਭਗਤ ਜੀ ਇੱਥੇ ਵਰਣਨ ਕਰਦੇ ਹਨ ਦ੍ਰਿਸ਼ਟਾਂਤ ਦੇ ਕਿ ਕੇਂਦਰੀ ਭਾਵ ਦਰਸਾਉਂਦੇ ਹਨ, ਹਰ ਮੇਰੋ ਪਿਰ। ਭਗਤ ਜੀ ਕਹਿੰਦੇ ਉਹ ਪੀਰ ਹੈ, ਪਤੀ ਹੈ ਹਰੀ ਮੇਰਾ। ਕਹਿੰਦੇ ਹੋ ਹਰ ਕੀ ਬਹੁਰੀਆ, ਬਹੁਰੀਆ ਕਹਿੰਦੇ ਨੇ ਵਹੁਟੀ ਨੂੰ, ਕਹਿੰਦੇ ਮੈਂ ਉਹਦੀ ਨਿਮਾਣੀ ਜਿਹੀ ਵਹੁਟੀ ਹਾਂ। ਭਗਤ ਜੀ ਕਹਿੰਦੇ ਉਹ ਹਰੀ ਮੇਰਾ ਪਤੀ ਹੈ। ਰਾਮ ਵੱਡੇ ਮੈਂ ਤਨਕ ਲੋਹਰੀਆ। ਉਹ ਰਾਮ ਭਗਤ ਜੀ ਕਹਿੰਦੇ ਵੱਡੇ ਹਨ, ਉਹ ਰਾਮ ਹਰੀ ਜਿਹੜਾ ਉਹ ਵੱਡਾ ਹੈ, ਸਮਰੱਥ ਹੈ, ਤੇ ਮੈਂ ਛੋਟੀ ਜਿਹੀ ਨਿੱਕੀ ਜਿਹੀ ਭਗਤ ਜੀ ਕਹਿੰਦੇ ਨਿਮਾਣੀ ਜਿਹੀ ਇੱਕ ਬੇਸਮਝ ਉਹਦੀ ਪਤਨੀ ਹਾਂ, ਉਹ ਪਰਮਾਤਮਾ ਦੀ। ਰਾਮ ਵੱਡੇ ਮੈਂ ਤਨਕ ਲੋਹਰੀਆ। ਕਹਿੰਦੇ ਤਨਕ ਤੋਂ ਭਾਵ ਛੋਟੀ ਜਿਹੀ ਨਿਮਾਣੀ ਜੀ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਧੰਨ ਪੀਰ ਏਕੈ ਸੰਗ ਬਹਰੀਆ। ਧੰਨ ਤੋਂ ਭਾਵ ਇਸਤਰੀ, ਪੀਰ ਮੈਂ ਉਹਦੀ ਪਤੀ ਪ੍ਰਮਾਤਮਾ ਦੀ ਇਸਤਰੀ ਹਾਂ, ਪਿਰ ਦੀ ਇੱਕੋ ਪ੍ਰਮਾਤਮਾ ਪਤੀ ਪਰਮੇਸ਼ਰ ਹੈ, ਸੰਗ ਬਸਰੀਆ। ਉਹਨੂੰ ਭਗਤ ਜੀ ਕਹਿੰਦੇ ਮੈਂ ਸੰਗ ਜਾਣਦੀ ਹਾਂ। ਸੇਜ ਏਕ ਪੈ ਮਿਲਨ ਦੇਹਰੀਆ। ਕਹਿੰਦੇ ਸਾਡੀ ਇੱਕੋ ਸੇਜ ਹੈ। ਭਗਤ ਜੀ ਕਹਿੰਦੇ ਕਹਿੰਦੇ ਜੇ ਪਤੀ ਪਤਨੀ ਦੀ ਇੱਕੋ ਸੇਜ ਹੁੰਦੀ ਹੈ ਕਿਤੇ, ਇਸੇ ਤਰ੍ਹਾਂ ਆਤਮਾ ਤੇ ਪ੍ਰਮਾਤਮਾ ਦੀ ਇੱਕੋ ਸੇਜ ਹੈ, ਇੱਕੋ ਜਗ੍ਹਾ ਤੇ ਉਹ ਵਸਦੇ ਹਨ। ਸਾਡੇ ਹਿਰਦੇ ਵਿੱਚ ਹੀ ਪਰਮਾਤਮਾ ਦਾ ਵਾਸ ਹੈ, ਹਿਰਦੇ ਵਿੱਚ ਹੀ ਆਤਮਾ ਦਾ ਵਾਸ ਹੈ, ਪਰ ਮੇਲ ਨਹੀਂ ਹੋ ਸਕਦਾ ਜਿੰਨਾ ਚਿਰ ਮਿਲਾਪ ਦੀ ਉਹ ਘੜੀ ਨਹੀਂ ਆਉਂਦੀ, ਜਿੰਨਾ ਚਿਰ ਅਸੀਂ ਸ਼ੁਭ ਗੁਣਾਂ ਰਾਹੀਂ ਔਗਣਾਂ ਰੂਪੀ ਚਿੱਕੜ ਨੂੰ ਨਹੀਂ ਕੱਢ ਲੈਂਦੇ, ਓਨਾ ਚਿਰ ਉਹਦਾ ਮੇਲ ਨਹੀਂ। ਅੰਦਰ ਹੀ ਪਰਮਾਤਮਾ ਹੈ, ਅੰਦਰ ਹੀ ਆਤਮਾ। ਸਾਡੇ ਸਰੀਰ ਘਰ ਦੇ ਵਿੱਚ ਹੀ ਆਤਮਾ ਹੈ, ਸਰੀਰ ਘਰ ਦੇ ਵਿੱਚ ਹੀ ਪਰਮਾਤਮਾ ਹੈ, ਪਰ ਦੇਖੋ ਓਹਲਾ ਕਿੰਨਾ ਅਸੀਂ ਬਾਹਰ ਦੌੜੇ ਫਿਰਦੇ ਹਾਂ, ਲੱਭਦੇ ਫਿਰਦੇ ਹਾਂ, ਚੁੰਗੀਆਂ ਮਾਰਦੇ ਹਾਂ ਹਿਰਨ ਦੀ ਤਰ੍ਹਾਂ, ਜਿਵੇਂ ਕਸਤੂਰੀ ਨੂੰ ਹਿਰਨ ਨਹੀਂ ਲੱਭ ਪਾਉਂਦੀ, ਉਹ ਭੱਜਦੀ ਫਿਰਦੀ ਹੈ ਵਿਚਾਰੀ, ਉਹਦੀ ਨਾਭ ਦੇ ਵਿੱਚ ਹੀ ਕਸਤੂਰੀ ਹੈ, ਪਰ ਉਹ ਇੱਕ ਮੁਸ਼ਕਲ ਤਾਂ ਹੁੰਦੀ ਹੈ, ਉਹਨੂੰ ਪਤਾ ਨਹੀਂ ਹੈ, ਉੱਲਾ ਹੈ, ਉਹ ਗਿਆਨ ਵਾਂਝੀ ਹੈ ਉਸ ਗਿਆਨ ਤੋਂ ਕਿ ਮੇਰੀ ਨਾਭ ਵਿੱਚ ਹੀ ਕਸਤੂਰੀ ਹੈ, ਪਰ ਉਹ ਦੌੜਦੀ ਫਿਰਦੀ ਹੈ, ਵਾਸ਼ਨਾ ਨੱਕ ਨੂੰ ਚੜ੍ਹਦੀ ਹੈ, ਉਹ ਸੁਗੰਧ ਦੇ ਨਾਲ, ਉਸ ਵਾਸ਼ਨਾ ਦੇ ਨਾਲ ਜੰਗਲ ਵਿੱਚ ਭੱਜੀ ਫਿਰਦੀ ਹੈ। ਇਸੇ ਤਰ੍ਹਾਂ ਹੀ ਸਾਡਾ ਹਾਲ ਹੈ। ਭਗਤ ਜੀ ਕਹਿੰਦੇ ਅਸੀਂ ਵੀ ਜੀਵ ਰੂਪ ਇਸਤਰੀਆਂ ਬਾਹਰ ਦੌੜੀਆਂ ਫਿਰਦੀਆਂ, ਭੱਜਦੀਆਂ ਫਿਰਦੀਆਂ, ਲੱਭਦੀਆਂ ਫਿਰਦੀਆਂ ਪਤੀ ਪਰਮੇਸ਼ਰ ਨੂੰ, ਪਰ ਹਿਰਦੇ ਦੇ ਵਿੱਚ ਇੱਕੋ ਜਗ੍ਹਾ ਤੇ ਉਹਦਾ ਵਾਸ ਹੈ, ਜਿੱਥੇ ਆਤਮਾ ਹੈ ਉੱਥੇ ਹੀ ਪਰਮਾਤਮਾ ਹੈ। ਤੇ ਬਚਨ ਕਰਤੇ ਭਗਤ ਜੀ ਨੇ ਕਹਿੰਦੇ ਸੇਜ ਏਕ ਪੈ ਮਿਲਨ ਦੁਹਰੀਆ, ਕਹਿੰਦੇ ਇੱਕੋ ਸੇਜ ਤੇ ਪਤੀ ਅਤੇ ਪਤਨੀ ਵਸਦੇ ਹਨ। ਧੰਨ ਸੁਹਾਗਣ ਜੋ ਪੀਰ ਭਾਵੈ। ਅਖੀਰਲੀਆਂ ਪੰਕਤੀਆਂ ਵਿੱਚ ਭਗਤ ਜੀ ਦਰਸਾਉਂਦੇ ਹਨ, ਕਹਿੰਦੇ ਉਹ ਧੰਨ ਭਾਗਾਂ ਵਾਲੀ ਸੁਹਾਗਣ ਹੈ, ਉਹ ਧੰਨਤਾ ਯੋਗ ਇਸਤਰੀ ਹੈ। ਭਗਤ ਜੀ ਕਹਿੰਦੇ ਉਹ ਜੀਵ ਧੰਨਤਾ ਯੋਗ ਹਨ, ਵੱਡੇ ਭਾਗਾਂ ਵਾਲੇ ਹਨ। ਭਗਤ ਜੀ ਕਹਿੰਦੇ ਜਿਨ੍ਹਾਂ ਦਾ ਪਤੀ ਨਾਲ ਮੇਲ ਹੋ ਗਿਆ, ਜਿਹੜਾ ਪਤੀ ਪਰਮੇਸ਼ਰ ਨਾਲ ਜਿਨ੍ਹਾਂ ਦਾ ਮਿਲਾਪ ਹੋ ਗਿਆ, ਗੁਰਮੁਖ ਪਿਆਰੇ ਭਗਤ ਜਨ ਜੀਵ ਰੂਪ ਇਸਤਰੀ ਉਹ ਭਾਗਾਂ ਵਾਲੀ ਹੈ। ਕਹੇ ਕਬੀਰ ਫਿਰ ਜਨਮ ਨਾ ਆਵੈ। ਭਗਤ ਜੀ ਜਵਾਬ ਦਿੰਦੇ ਹਨ, ਕੇਂਦਰੀ ਭਾਵ ਉੱਤਰ ਦਿੰਦੇ ਹਨ ਸਾਨੂੰ, ਕਹਿੰਦੇ ਮੈਂ ਕਹਿਣਾ ਕਰਦਾ, ਕਹੇ ਕਬੀਰ ਫਿਰ ਜਨਮ ਨਾ ਆਵੇ। ਭਗਤ ਜੀ ਕਹਿੰਦੇ ਜਿਨ੍ਹਾਂ ਨੂੰ ਪਤੀ ਦਾ ਮੇਲ ਹੋ ਗਿਆ, ਧੰਨਤਾ ਯੋਗ ਹਨ ਉਹ ਜੀਵ, ਕਹਿੰਦੇ ਉਹਨਾਂ ਦਾ ਫਿਰ ਵਾਰ-ਵਾਰ ਜੰਮਣ ਮਰਨ ਨਹੀਂ ਹੁੰਦਾ, ਜਨਮ ਨਾ ਆਵੇ। ਭਗਤ ਜੀ ਕਹਿੰਦੇ ਉਹਨਾਂ ਨੂੰ ਵਾਰ-ਵਾਰ ਜਨਮ ਨਹੀਂ ਲੈਣਾ ਪੈਂਦਾ, ਉਹ ਜੂਨਾਂ ਤੋਂ ਰਹਿਤ ਆਤਮਾਵਾਂ ਹੋ ਜਾਂਦੀਆਂ ਜਿਨ੍ਹਾਂ ਦਾ ਪਤੀ ਪਰਮੇਸ਼ਰ ਨਾਲ ਮੇਲ ਹੋ ਗਿਆ। ਇੱਕੋ ਸੇਜ ਤੇ ਉਹ ਵਸਦੇ ਹਨ ਪਤੀ ਪਰਮਾਤਮਾ ਤੇ ਆਤਮਾ। ਜਦੋਂ ਆਪਸ ਦੇ ਵਿੱਚ ਮੇਲ ਹੁੰਦਾ ਕਿਸੇ ਆਤਮਾ ਤੇ ਪਰਮਾਤਮਾ ਦੇ ਨਾਲ, ਫਿਰ ਜਨਮ ਮਰਨ ਚੁੱਕਿਆ ਜਾਂਦਾ ਪਿਆਰਿਓ, ਖਤਮ ਹੋ ਜਾਂਦਾ। ਤਾਂ ਹੀ ਕਹਿੰਦੇ ਆ ਨਾ ਭਗਤਾਂ ਦਾ, ਗੁਰਮੁਖਾਂ ਦਾ ਲੇਖਾ ਉੱਥੇ ਪਾੜ ਜਾਂਦਾ। ਫਿਰ ਲੇਖਾ ਥੋੜਾ, ਲੇਖਾ ਤਾਂ ਤਾਂ ਹੀ ਪੰਡ ਸਾਡੇ ਸਿਰ ਤੇ ਜਿੰਨਾ ਚਿਰ ਅਸੀਂ ਵਿਛੜੇ ਹੋਏ ਹਾਂ, ਜਿੰਨਾ ਚਿਰ ਬਾਣੀ ਦਾ ਹੀ ਉਹਦੇ ਨਾਲ ਮੇਲ ਨਹੀਂ ਕਰ ਸਕੇ, ਜਿੰਨਾ ਚਿਰ ਸੰਸਾਰੀ ਫੁਰਨਿਆਂ ਵਿੱਚ ਸਾਡੀ ਆਤਮਾ ਡੁੱਬੀ, ਮਨ ਡੁੱਬਿਆ, ਓਨਾ ਚਿਰ ਲੇਖਾ ਬਣੀ ਜਾਂਦਾ, ਪੰਡ ਸਿਰ ਤੇ ਲੈ ਕੇ ਜਾਂਦੇ ਹਾਂ। ਪਰ ਪਿਆਰਿਓ ਜਿੱਦਣ ਗੁਸ਼ੁਭ ਗੁਣਾਂ ਦੇ ਅੰਦਰ ਸੇਜ ਵਿਛ ਗਈ ਤੇ ਉਹ ਪਰਮਾਤਮਾ ਪਤੀ ਉਹ ਸੇਜ ਤੇ ਆਣ ਕੇ ਬੈਠ ਗਿਆ, ਫਿਰ ਲੇਖਾ ਨਹੀਂ ਹੋਣਾ, ਫਿਰ ਉੱਥੇ ਖਤਮ ਹੋ ਜਾਣਾ, ਉੱਥੇ ਖਤਮ ਹੋ ਜਾਣਾ ਸਾਰਾ ਕੁਝ, ਜੂਨਾਂ ਦਾ ਫਿਰ ਖਾਤਮਾ ਹੋ ਜਾਣਾ, ਜਨਮ ਮਰਨ ਤੋਂ ਰਹਿਤ ਹੋ ਜਾਣੀ ਹੈ ਆਤਮਾ। ਇਹ ਭਗਤ ਜੀ ਦੇ ਇੱਥੇ ਤੀਹ ਸ਼ਬਦ ਸੰਪੂਰਨ ਹੁੰਦੇ ਹਨ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ, ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਦੁਪਦੇ ਤੋਂ ਭਾਵ ਹੁੰਦਾ ਦੋ ਪਦਿਆਂ ਵਾਲੇ, ਦੋ ਬੰਦਾਂ ਵਾਲੇ ਸ਼ਬਦ।
ਭਗਤ ਜੀ ਆਰੰਭ ਕਰਦੇ ਹਨ ਜੀ, ਆਓ ਮੰਗਲਾਚਰਨ ਕਰਦੇ ਹਨ ਭਗਤ ਜੀ। ਏਕ ਓੰਕਾਰ ਸਤ ਗੁਰ ਪ੍ਰਸਾਦ। ਉਹ ਪਰਿਪੂਰਨ ਪ੍ਰਮਾਤਮਾ ਪਿਆਰਿਓ ਪ੍ਰਭੂ ਇੱਕ ਹੈ, ਇੱਕੋ ਹੀ ਬ੍ਰਹਮੰਡ ਖੰਡ ਦਾ ਮਾਲਕ ਹੈ, ਇਸ ਵਾਸਤੇ ਇੱਕ ਓੰਕਾਰ ਹੈ, ਇੱਕੋ ਦਾ ਸਾਰਾ ਪਸਾਰਾ ਹੈ। ਸਤਿ ਨਾਮ ਸਤ ਉਹਦੀ ਮੂਰਤ ਕਾਲ ਤੋਂ ਪਰੇ ਹੈ। ਜਿਹੜੀ ਜੂਨਾਂ ਤੁਰੈ ਤੇ ਸਰੀਰਾਂ ਤੁਰੈ ਤੋਂ ਪ੍ਰਮਾਤਮਾ ਦਾ ਨਾਮ ਹੀ ਹੈ ਸਤ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੇ ਮੇਲ ਦੇ ਨਾਲ ਪਰ ਹਰੀ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਹੀਰੈ ਹੀਰਾ ਬੇਦ ਪਵਨ ਮਨ ਸਹਿਜੇ ਰਹਿਆ ਸਮਾਈ। ਦੇਖੋ ਭਗਤ ਜੀ ਇੱਥੇ ਫਿਰ ਬਚਨ ਕਰਦੇ ਹਨ, ਕਹਿੰਦੇ ਆਤਮਾ ਰੂਪੀ ਹੀਰਾ ਉਹ ਪਰਮਾਤਮਾ ਰੂਪੀ ਹੀਰੇ ਦੇ ਨਾਲ ਮਿਲਦਾ ਜਦੋਂ ਬੇਦ ਪਵਨ ਮਨ, ਕਹਿੰਦੇ ਪਵਨ ਰੂਪ ਜਿਹੜਾ ਮਨ ਹੈ ਨਾ, ਦੇਖੋ ਉਹਦੀ ਪਵਨ ਜਿੰਨੀ ਸਪੀਡ ਹੈ। ਮਨ ਹੈ ਸਾਡਾ ਉਹ ਪਵਨ ਦੀ ਤਰ੍ਹਾਂ ਹੈ, ਦੇਖੋ ਸਾਡੇ ਕੰਟਰੋਲ 'ਚ ਨਹੀਂ ਆ ਸਕਦਾ, ਜਿਵੇਂ ਹਵਾ ਦਾ ਵੇਗ ਐਸੇ ਤਰ੍ਹਾਂ ਹੀ ਮਨ ਦਾ ਹੈ ਤੇ ਸਹਿਜੇ ਹੀ ਆਣ ਟਿਕਦਾ ਚਰਨਾਂ ਦੇ ਵਿੱਚ। ਭਗਤ ਜੀ ਕਹਿੰਦੇ ਹਨ ਕਬੀਰ ਸਾਹਿਬ ਜੀ, ਹੀਰੈ ਹੀਰਾ ਵੇਦ ਪਵਨ ਮਨ ਸਹਿਜੇ ਰਿਆ ਸਮਾਈ। ਜਦੋਂ ਨਾਮ ਰੂਪੀ ਹੀਰੇ ਦੇ ਨਾਲ ਆਤਮਾ ਰੂਪੀ ਹੀਰੇ ਦਾ ਮੇਲ ਹੁੰਦਾ ਤੇ ਪਿਆਰਿਓ ਦੌੜ ਭਾਜੀ ਖਤਮ ਹੋ ਜਾਂਦੀ ਹੈ, ਮਨ ਸਹਿਜੇ ਰਹਿਆ ਸਮਾਈ। ਕਹਿੰਦੇ ਸਹਿਜ ਅਵਸਥਾ ਵਿੱਚ ਸਹਿਜ ਧੁਨ ਦੇ ਵਿੱਚ ਮਰ ਕੇ ਉਹਦੇ ਚਰਨਾਂ ਵਿੱਚ ਆ ਟਿਕਦਾ, ਉਹ ਸਪੀਡ ਉਹ ਵੇਗ ਖਤਮ ਹੋ ਜਾਂਦਾ, ਉਹ ਦੌੜ ਭਾਜੀ ਲਹਿ ਜਾਂਦੀ ਹੈ, ਖਤਮ ਹੋ ਜਾਂਦੀ। ਸੁੰਨ ਸੁੰਨ ਅਵਸਥਾ ਜਿਹਨੂੰ ਕਹਿੰਦੇ ਹਨ, ਉਹਦੇ ਵਿੱਚ ਮਨ ਆ ਉਹਦੇ ਚਰਨਾਂ ਵਿੱਚ ਟਿਕਦਾ, ਫਿਰ ਉਹ ਦੌੜ ਭੱਜ ਨਹੀਂ ਰਹਿੰਦੀ। ਸਗਲ ਜੋਤ ਇਨ ਹੀਰੇ ਬੇਦੀ ਸਤਿਗੁਰ ਬਚਨੀ ਮੈਂ ਪਾਈ। ਤੇ ਭਗਤ ਜੀ ਦੇਖੋ ਬਚਨ ਕਰਦੇ ਨੇ, ਕਹਿੰਦੇ ਸਗਲ ਜੋਤ ਇਨ ਹੀਰੇ ਬੇਦੀ, ਕਹਿੰਦੇ ਉਹ ਸਗਲ ਜੋਤ ਦੇ ਵਿੱਚ ਜੋਤ ਜਦੋਂ ਮਿਲ ਜਾਂਦੀ ਹੈ, ਸਤਿਗੁਰ ਬਚਨੀ ਮੈਂ ਪਾਈ, ਸਤਿਗੁਰ ਦੇ ਬਚਨਾਂ ਦੇ ਰਾਹੀਂ ਉਹਦੀ ਪ੍ਰਾਪਤੀ ਹੈ। ਭਗਤ ਜੀ ਸਾਨੂੰ ਰਸਤਾ ਦੱਸਦੇ ਹਨ, ਮਾਰਗ ਦਰਸਾਉਂਦੇ ਹਨ। ਕਹਿੰਦੇ ਭਾਈ ਇਸੇ ਤਰ੍ਹਾਂ ਮੇਰਾ ਮੇਲ ਹੋਇਆ, ਸਗਲ ਜੋਤ ਇਨ ਹੀਰੇ ਬੇਦੀ ਸਤਿਗੁਰ ਬਚਨੀ ਮੈਂ ਪਾਈ, ਸਤਿਗੁਰ ਦੇ ਬਚਨਾਂ ਰਾਹੀਂ, ਸਿੱਖਿਆ ਰਾਹੀਂ ਮੈਂ ਉਹਨੂੰ ਪ੍ਰਾਪਤ ਕਰ ਲਿਆ। ਹਰ ਕੀ ਕਥਾ ਅਨਹਦ ਬਾਣੀ। ਭਗਤ ਜੀ ਅਗਲਾ ਪਦ ਆਰੰਭ ਕਰਦੇ ਹਨ, ਰਹਾਉ ਦੇ ਕੇਂਦਰੀ ਭਾਵ ਦੀ ਪੰਕਤੀ ਉਚਾਰਨ ਕਰਦੇ ਹਨ। ਹਰ ਕੀ ਕਥਾ, ਹਰੀ ਦੇ ਨਾਮ ਦੀ ਜਿਹੜੀ ਕਥਾ ਹੈ ਅਨਹਦ ਬਾਣੀ ਹੈ। ਭਗਤ ਜੀ ਕਹਿੰਦੇ ਅੰਦਰੋਂ ਅਨਾਹਦ ਛੇੜਦੀ ਹੈ। ਜਦੋਂ ਬਾਣੀ ਦੀ ਕਥਾ ਵਿਚਾਰ ਵਾਰ-ਵਾਰ ਕੋਈ ਸੁਣਦਾ ਹੈ, ਹਿਰਦੇ ਦੇ ਵਿੱਚ ਜਿਹੜਾ ਇਹ ਇਹ ਮੋਹ ਹਿਰਦੇ ਵਿੱਚ ਪਿਆਰ ਪ੍ਰਗਟ ਕਰਦੀ ਹੈ। ਹੰਸ ਹੋਏ ਹੀਰਾ ਲੈ ਪਛਾਣੀ, ਤੇ ਕਹਿੰਦੇ ਜਿਵੇਂ ਹੰਸ ਜਿਹੜੇ ਨਾ ਉਹ ਹੀਰੇ ਨੂੰ ਪਛਾਣ ਲੈਂਦੇ ਹਨ, ਅਸੀਂ ਨਹੀਂ ਪਛਾਣ ਸਕਦੇ। ਉਹਨਾਂ ਦਾ ਦੇਖੋ ਖਾਣਾ ਹੁੰਦਾ ਹੰਸਾਂ ਦਾ। ਹੰਸਾਂ ਦੀ ਤੁਲਨਾ ਗੁਰਮੁਖਾਂ ਦੇ ਨਾਲ ਬਾਣੀ ਵਿੱਚ ਕੀਤੀ ਹੈ ਅਨੇਕੀ ਜਗ੍ਹਾ ਤੇ। ਕਿਉਂ ਕੀਤੀ ਹੈ? ਕਿਉਂ ਹੰਸਾਂ ਦਾ ਖਾਣਾ ਜਿਹੜਾ ਪਵਿੱਤਰ ਹੈ। ਹੰਸ ਜਿਹੜੇ ਹਨ ਉਹ ਸਮੁੰਦਰਾਂ ਦੇ ਤਲ ਤੇ, ਸਮੁੰਦਰਾਂ ਤੇ ਬਹੁਤੇ ਰਹਿੰਦੇ ਹਨ, ਕਿਉਂਕਿ ਆਮ ਨਹੀਂ ਦਿਖਦੇ, ਬਗਲੇ ਸਾਨੂੰ ਦਿਖ ਜਾਣਗੇ।
ਆਪ ਟੋਭਿਆਂ ਤੇ ਛੱਪੜਾਂ ਤੇ ਬਗਲੇ ਨਜ਼ਰ ਆਉਂਦੇ ਹਨ, ਪਰ ਹੰਸ ਕਿਤੇ ਨਹੀਂ ਦੇਖਿਆ ਆਪਾਂ। ਇਹਦਾ ਕਾਰਨ ਹੈ ਕਿਉਂਕਿ ਹੰਸ ਜਿਹੜਾ ਉਹ ਸੁੱਚੀ ਜਗ੍ਹਾ ਤੇ ਰਹਿੰਦਾ, ਉਹਨਾਂ ਦਾ ਦਰਿਆਵਾਂ ਤੇ ਸਮੁੰਦਰਾਂ ਤੇ ਤੱਟਾਂ ਤੇ ਰਹਿਣਾ ਹੁੰਦਾ ਤੇ ਉਹਨਾਂ ਦਾ ਖਾਣਾ ਕੈਸਾ ਦੇਖੋ। ਹੰਸ ਜਿਹੜਾ ਟੁੱਬੀ ਮਾਰਦਾ ਸਾਗਰ ਦੇ ਵਿੱਚ, ਉਹਦੀ ਇੰਨੀ ਗਹਿਰੀ ਟੁੱਬੀ ਹੁੰਦੀ ਹੈ ਪਿਆਰਿਓ, ਤਲ ਤੇ ਜਾਂਦਾ ਸਮੁੰਦਰ ਦੇ ਤਲ ਤੇ ਜਾ ਕੇ ਸੁੱਚੇ ਮੋਤੀਆਂ ਨੂੰ ਨਿਗਲਦਾ ਚੁਗਦਾ, ਉਹ ਉਹੀ ਖਾਣਾ ਉਹਨਾਂ ਦਾ ਹੰਸਾਂ ਦਾ। ਤੇ ਜਾਂ ਹੰਸ ਜਿਹੜਾ ਉਹ ਨਾਰੀਅਲ ਦਾ ਪਾਣੀ ਪੀਂਦਾ, ਉਹਦੇ ਵਿੱਚ ਚੁੰਝ ਮਾਰਦਾ, ਉਹਦੀ ਚੁੰਝ ਤਿੱਖੀ ਹੁੰਦੀ ਹੈ ਤੇ ਉਹ ਨਾਰੀਅਲ ਦੇ ਪਾਣੀ ਨੂੰ ਪੀ ਜਾਂਦਾ ਵਿੱਚੋਂ। ਦੇਖੋ ਹੰਸ ਇਹੀ ਖਾਣਾ ਉਹਦਾ, ਹੋਰ ਕੋਈ ਖਾਣਾ ਨਹੀਂ ਹੈ, ਕੋਈ ਮਾਸ, ਕੋਈ ਮੱਛੀ, ਕੋਈ ਡੱਡੀ, ਜਿਵੇਂ ਬਗਲਾ ਨਿਗਲਦਾ। ਤੇ ਭਗਤ ਜੀ ਇੱਥੇ ਕਹਿੰਦੇ ਹੰਸ ਦੀ ਤਰ੍ਹਾਂ ਗੁਰਮੁਖ ਹਨ। ਕਹਿੰਦੇ ਜਿਵੇਂ ਹੰਸ ਜਿਹੜਾ ਹੀਰੇ ਦੀ ਪਛਾਣ ਰੱਖਦਾ, ਸੁੱਚੇ ਮੋਤੀਆਂ ਨੂੰ ਨਿਗਲਦਾ, ਚੁਗ ਲੈਂਦਾ, ਤੇ ਇਸੇ ਤਰ੍ਹਾਂ ਗੁਰਮੁਖਾਂ ਦੀ ਬਿਰਤੀ ਆ, ਉਹ ਸਾਧ ਸੰਗਤ ਵਿੱਚ ਆਣ ਕੇ ਸਤਿਗੁਰੂ ਦੇ ਨਾਮ ਗੁਣਾ ਰੂਪੀ ਹੀਰੇ ਨੂੰ ਚੁਗ ਲੈਂਦੇ ਹਨ, ਨਿਗਲ ਲੈਂਦੇ। ਹੰਸ ਹੋਏ ਹੀਰਾ ਲਏ ਪਛਾਣੀ। ਕਹਿੰਦੇ ਉਹ ਹੀਰੇ ਨੂੰ, ਹੀਰੇ ਦੀ ਪਛਾਣ ਰੱਖਦੇ ਹਨ। ਉਹ ਨਾਮ ਬਾਣੀ ਦੀ ਗੁਰਮੁਖ ਜਨ ਸਾਧ ਸੰਗਤ ਦੇ ਵਿੱਚ ਆਣ ਕੇ ਗੁਰੂ ਦੇ ਗੁਣਾਂ ਨੂੰ ਧਾਰਨ ਕਰ ਲੈਂਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਭਾਈ ਕਹੇ ਕਬੀਰ ਹੀਰਾ ਅਸ ਦੇਖਿਓ ਜਗ ਮਾਹੈ ਰਹਾ ਸਮਾਈ। ਕਬੀਰ ਸਾਹਿਬ ਜੀ ਫਿਰ ਅਖੀਰਲੀਆਂ ਤੁਕਾਂ ਵਿੱਚ ਬਚਨ ਕਰਦੇ ਨੇ, ਕਹੇ ਕਬੀਰ ਹੀਰਾ ਅਸ ਦੇਖਿਓ ਜਗ ਮੈਂ, ਕਹਿੰਦੇ ਸੀ ਕੋਈ ਹੀਰਾ ਜਗਤ ਵਿੱਚ ਨਜ਼ਰ ਆਇਆ ਸਾਡੇ, ਦੇਖਿਆ ਸੱਚਾ ਗੁਰੂ। ਭਗਤ ਜੀ ਕਹਿੰਦੇ ਸਾਨੂੰ ਹੀਰਾ ਮਿਲ ਗਿਆ। ਭਗਤ ਜੀ ਪੁਕਾਰ ਕੇ ਕਹਿੰਦੇ ਨੇ, ਕਹੇ ਕਬੀਰ ਹੀਰਾ ਅਸ ਦੇਖਿਓ ਜਗ ਮੈਂ, ਜਗ ਮੈਂ ਰਹਾ ਸਮਾਈ। ਕਹਿੰਦੇ ਜਗਤ ਵਿੱਚ, ਸ੍ਰਿਸ਼ਟੀ ਵਿੱਚ ਇੱਕੋ ਹੀ ਹੀਰਾ ਸੱਚਾ ਗੁਰੂ। ਕਹਿੰਦੇ ਜਿਹਨੇ ਉਹਨੂੰ ਪਾ ਲਿਆ ਤੇ ਉਹ ਸੱਚੇ ਪ੍ਰਭੂ ਨੂੰ ਪ੍ਰਾਪਤ ਕਰ ਲਵੇ। ਜਗ ਮਹਿ ਰਹਾ ਸਮਾਈ। ਕਹਿੰਦੇ ਜਗਤ ਵਿੱਚ ਹੀ ਹੈ, ਪਰ ਸਾਨੂੰ ਪਛਾਣ ਨਹੀਂ ਹੁੰਦੀ। ਜਿਵੇਂ ਹੰਸਾਂ ਨੂੰ ਪਛਾਣ ਹੁੰਦੀ ਹੈ, ਇਸੇ ਤਰ੍ਹਾਂ ਗੁਰਮੁਖ ਉਹਨੂੰ ਪਾ ਲੈਂਦੇ ਹਨ। ਗੁਰ ਗੁਪਤਾ ਹੀਰਾ ਪ੍ਰਗਟ ਭਇਓ ਜਬ ਗੁਰ ਗਮ ਦੀਆ ਦਿਖਾਈ। ਦੇਖੋ ਜਵਾਬ ਦੇਤਾ ਭਗਤ ਜੀ ਨੇ, ਆਨਸਰ ਦੇਤਾ ਸ਼ਬਦ ਦਾ। ਕਹਿੰਦੇ ਗੁਪਤ ਜਿਹੜਾ ਹੀਰਾ ਸੀ ਨਾ, ਉਹ ਪ੍ਰਗਟ ਹੋ ਗਿਆ ਅੱਜ। ਕਹਿੰਦੇ ਗੁਪਤ ਹੀਰਾ ਪ੍ਰਗਟ ਭਇਓ। ਗੁਪਤਾ ਹੀਰਾ ਭਗਤ ਜੀ ਕਿਹਨੂੰ ਕਹਿ ਰਹੇ ਨੇ? ਕਹਿੰਦੇ ਜਿਹੜਾ ਅੰਦਰ ਗਿਆਨ ਸੀ ਨਾ, ਉਹ ਅੱਜ ਪ੍ਰਗਟ ਹੋ ਗਿਆ। ਕਿਵੇਂ? ਗੁਰ ਗਮ ਦੀਆ ਦਿਖਾਈ। ਕਹਿੰਦੇ ਜਦੋਂ ਗੁਰੂ ਦੇ ਨਾਲ ਸਾਡਾ ਮੇਲ ਹੋਇਆ, ਗੁਰੂ ਦੇ ਨਾਲ ਮਿਲਾਪ ਹੋਇਆ, ਤੇ ਉਹਨਾਂ ਨੇ ਸੱਚਾ ਹੀਰੇ ਦੀ ਪਛਾਣ ਕਰਾਤੀ, ਅੰਦਰੋਂ ਹੀ ਗਿਆਨ ਪ੍ਰਗਟ ਕਰਤਾ। ਉਹ ਗੁਪਤ ਹੀਰਾ ਸੀ ਜਿਹੜਾ ਹਿਰਦੇ ਦੇ ਵਿੱਚ ਉਹਨਾਂ ਨੇ ਦਿਖਾਤਾ, ਪ੍ਰਗਟ ਕਰਤਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਸਾਹਿਬ ਭਗਤ ਜੀ ਦੇ ਇੱਥੇ ਦੋ ਸ਼ਬਦ ਸੰਪੂਰਨ ਹੁੰਦੇ ਹਨ।
ਕਿਰਨਿਆ ਕੋ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਉੱਥੇ ਭਗਤ ਜੀ ਸਾਨੂੰ ਪਛਾਣ ਦੱਸਦਿਆਂ, ਰਸਤਾ ਦਰਸਾਉਂਦਿਆਂ ਹਨ ਕਿ ਕਿਸ ਤਰ੍ਹਾਂ ਇਸ ਸੰਸਾਰ ਵਿੱਚ, ਜਗਤ ਵਿੱਚ ਉਹ ਸੱਚੇ ਗੁਰੂ ਦੀ ਪਛਾਣ ਕਰਨੀ ਹੈ, ਉਹਦੇ ਨਾਲ ਮੇਲ ਕਰਨਾ ਤਾਂ ਕਿ ਅੰਦਰੋਂ ਸਾਡਾ ਗਿਆਨ ਰੂਪੀ ਹੀਰਾ ਪ੍ਰਗਟ ਹੋ ਸਕੇ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।